ਔਰ ਜਿਹੜਾ ਮੇਰੇ ਮੁਤੱਲਕ 15 ਅਕਤੂਬਰ 2024 ਨੂੰ ਪੰਜ ਸਿੰਘ ਸਾਹਿਬਾਨ ਵੱਲੋਂ ਇਸੇ ਸਕੱਤਰੇਤ ਚੋਂ ਆਦੇਸ਼ ਜਾਰੀ ਹੋਇਆ ਸੀਗਾ, ਉਹਨੂੰ ਮੁੜ ਵਿਚਾਰਨ ਵਾਸਤੇ ਜਿਹੜੀ ਹੈ ਆਪਣੀ ਇੱਕ ਅਰਜ਼, ਇੱਕ ਗੁਹਾਰ, ਇੱਕ ਅਪੀਲ ਜਿਹੜੀ ਹੈ ਉਹ ਮੈਂ ਦਰਜ ਕਰਵਾਈ। ਔਰ ਉਹਦੀ ਕਾਪੀ ਜਿਹੜੀ ਹੈ ਉਹ ਤੁਹਾਨੂੰ ਸਾਰਿਆਂ ਨੂੰ ਹੀ ਚੰਦ ਮਿੰਟਾਂ ਬਾਅਦ ਮੁਹੱਈਆ ਕਰਵਾ ਦਿੱਤੀ ਜਾਵੇਗੀ। ਹਰ ਸਿੱਖ ਨੂੰ ਸਤਿਗੁਰਾਂ ਨੇ ਗੁਰਮਤਿ ਦੀ ਦਾਤ ਬਖਸ਼ੀ ਹੈ, ਜਿਹਦੇ ਤੇ ਚੱਲਣ ਦਾ ਹੁਕਮ ਦਿੱਤਾ। ਇੱਕ ਸਾਨੂੰ ਸਿੱਖੀ ਸਿਧਾਂਤ ਤੇ ਇੱਕ ਮਰਿਆਦਾ ਬਖਸ਼ੀ ਹੈ। ਹਰ ਸਿੱਖ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਦੇ ਉੱਤੇ ਪਹਿਰਾ ਦੇ। ਤੇ ਮੈਂ ਵੀ ਆਪਣੀ ਜ਼ਿੰਦਗੀ ਦੀ ਜਦੋਂ ਤੋਂ ਹੋਸ਼ ਸੰਭਾਲੀ ਹੈ, ਕੋਸ਼ਿਸ਼ ਕੀਤੀ ਹੈ ਕਿ ਸਤਿਗੁਰਾਂ ਦੇ ਉਸ ਆਦੇਸ਼ ਦੇ ਮੁਤਾਬਕ ਆਪਣੀ ਜ਼ਿੰਦਗੀ ਬਤੀਤ ਕਰਾਂ, ਪਰ ਫਿਰ ਵੀ ਇੱਕ ਭੁੱਲਣਹਾਰ ਹਾਂ। ਆਪਣੀ ਅਰਜ਼ੀ ਦੇ ਵਿੱਚ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਮੈਂ ਇੱਕ ਗੁਰੂ ਦਾ ਉਹ ਸਿੱਖ ਹਾਂ, ਇੱਕ ਨਿਮਾਣਾ ਸਿੱਖ, ਜਿਹੜਾ ਰੂਹ ਤੋਂ ਅਕਾਲੀ। ਲਗਭਗ 7.5 ਮਹੀਨੇ ਹੋ ਗਏ ਹੈ ਮੈਥੋਂ ਅਕਾਲੀ ਦਲ ਖੋਹਣ ਕਰਕੇ ਮੈਂ ਭਾਰੀ ਪੀੜਾ ਚੋਂ ਲੰਘ ਰਿਹਾ। ਇਹ ਦਰ ਜਿੱਥੋਂ ਹਮੇਸ਼ਾ ਹੀ ਸਿੱਖ ਨੂੰ ਨਵਾਜਿਆ ਜਾਂਦਾ ਆ ਔਰ ਜਿਸ ਦਰ ਤੇ ਆਣ ਕੇ ਹਮੇਸ਼ਾ ਹੀ ਸਿੱਖ ਨਤਮਸਤਕ ਹੁੰਦਾ ਤੇ ਝੋਲੀਆਂ ਭਰਦਾ ਹੈ, ਅੱਜ ਮੈਂ ਉਸ ਦਰ ਤੇ ਆਪਣੀ ਝੋਲੀ ਅੱਡ ਕੇ ਆਪਣੀ ਫਰਿਆਦ ਕਰਨ ਵਾਸਤੇ ਮੈਂ, ਔਰ ਜਿਹੜਾ ਮੇਰੇ ਮੁਤੱਲਕ 15 ਅਕਤੂਬਰ 2024 ਨੂੰ ਪੰਜ ਸਿੰਘ ਸਾਹਿਬਾਨ ਵੱਲੋਂ ਇਸੇ ਸਕੱਤਰੇਤ ਚੋਂ ਆਦੇਸ਼ ਜਾਰੀ ਹੋਇਆ ਸੀਗਾ, ਉਹਨੂੰ ਮੁੜ ਵਿਚਾਰਨ ਵਾਸਤੇ ਜਿਹੜੀ ਹੈ ਆਪਣੀ ਇੱਕ ਅਰਜ਼, ਇੱਕ ਗੁਹਾਰ, ਇੱਕ ਅਪੀਲ ਜਿਹੜੀ ਹੈ ਉਹ ਮੈਂ ਦਰਜ ਕਰਵਾਈ। ਔਰ ਉਹਦੀ ਕਾਪੀ ਜਿਹੜੀ ਹੈ ਉਹ ਤੁਹਾਨੂੰ ਸਾਰਿਆਂ ਨੂੰ ਹੀ ਚੰਦ ਮਿੰਟਾਂ ਬਾਅਦ ਮੁਹੱਈਆ ਕਰਵਾ ਦਿੱਤੀ ਜਾਵੇਗੀ। ਔਰ ਕਿਉਂਕਿ ਹਰ ਸਿੱਖ ਨੂੰ ਸਤਿਗੁਰਾਂ ਨੇ ਗੁਰਮਤਿ ਦੀ ਦਾਤ ਬਖਸ਼ੀ ਹੈ, ਜਿਹਦੇ ਤੇ ਚੱਲਣ ਦਾ ਹੁਕਮ ਦਿੱਤਾ। ਇੱਕ ਸਾਨੂੰ ਸਿੱਖੀ ਸਿਧਾਂਤ ਤੇ ਇੱਕ ਮਰਿਆਦਾ ਬਖਸ਼ੀ ਹੈ। ਹਰ ਸਿੱਖ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਦੇ ਉੱਤੇ ਪਹਿਰਾ ਦੇ। ਤੇ ਮੈਂ ਵੀ ਆਪਣੀ ਜ਼ਿੰਦਗੀ ਦੀ ਜਦੋਂ ਤੋਂ ਹੋਸ਼ ਸੰਭਾਲੀ ਹੈ, ਕੋਸ਼ਿਸ਼ ਕੀਤੀ ਹੈ ਕਿ ਸਤਿਗੁਰਾਂ ਦੇ ਉਸ ਆਦੇਸ਼ ਦੇ ਮੁਤਾਬਕ ਆਪਣੀ ਜ਼ਿੰਦਗੀ ਬਤੀਤ ਕਰਾਂ, ਪਰ ਫਿਰ ਵੀ ਇੱਕ ਭੁੱਲਣਹਾਰ ਹਾਂ। ਜਾਣੇ ਅਣਜਾਣੇ ਵਿੱਚ ਮਨੁੱਖ ਕੋਲੋਂ ਕਈ ਗਲਤੀਆਂ ਵੀ ਹੋ ਜਾਂਦੀਆਂ ਨੇ। ਔਰ ਮੈਂ ਆਪਣੀ ਅਰਜ਼ੀ ਦੇ ਵਿੱਚ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਮੈਂ ਇੱਕ ਗੁਰੂ ਦਾ ਉਹ ਸਿੱਖ ਹੈ, ਇੱਕ ਨਿਮਾਣਾ ਸਿੱਖ, ਜਿਹੜਾ ਰੂਹ ਤੋਂ ਅਕਾਲੀ। ਲਗਭਗ 7.5 ਮਹੀਨੇ ਹੋ ਗਏ ਹੈ ਮੈਥੋਂ ਅਕਾਲੀ ਦਲ ਖੋਹਣ ਕਰਕੇ ਮੈਂ ਭਾਰੀ ਪੀੜਾ ਚੋਂ ਲੰਘ ਰਿਹਾ। ਤੇ ਮੈਂ ਹਰ ਪੱਖੋਂ ਵਿਸ਼ਵਾਸ ਵੀ ਦਵਾਇਆ ਹੈ ਕਿ ਹਮੇਸ਼ਾ ਹੀ ਗੁਰਮਤਿ ਦੀ ਸੋਝੀ ਦੇ ਅਨੁਸਾਰ ਮੈਂ ਆਪਣੀ ਜ਼ਿੰਦਗੀ ਬਤੀਤ ਕਰਾਂਗਾ, ਕਿਉਂਕਿ ਮੈਂ ਖਾਲਸਾ ਭਿੰਡਰਾਂਵਾਲਾ ਦੀ ਅਗਵਾਈ ਥੱਲੇ ਚੱਲਿਆ ਸੀ। ਉਸ ਸੰਘਰਸ਼ ਵਿੱਚ ਸੇਵਾ ਕਰਨ ਦਾ, ਰੋਲ ਨਿਭਾਉਣ ਦਾ ਮੌਕਾ ਮਿਲਿਆ ਤੇ ਉਹਨਾਂ ਦੀਆਂ ਅਥਾਹ ਖੁਸ਼ੀਆਂ ਜਿਹੜੀਆਂ ਨੇ, ਉਹ ਵੀ ਪ੍ਰਾਪਤ ਕਰਨ ਦਾ ਮੌਕਾ ਮਿਲਿਆ। ਔਰ ਮੈਂ ਨਿਮਰਤਾ ਸਹਿਤ ਜਥੇਦਾਰ ਸਾਹਿਬਾਨ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ ਮੇਰੇ ਬਾਰੇ ਆਦੇਸ਼ ਜਾਰੀ ਕੀਤਾ ਗਿਆ ਸੀ, ਨੂੰ ਗੁਰਮਤਿ ਦੀ ਕਸਵੱਟੀ ਤੇ ਪਰਖ ਕੇ ਮੁੜ ਤੋਂ ਉਹਨੂੰ ਜਿਹੜਾ ਤੇ ਮੈਂ ਆਪਣਾ ਪੱਖ ਵਿਸਥਾਰ ਦੇ ਨਾਲ ਹਾਜ਼ਰ ਹੋ ਕੇ ਜੇ ਉਹ ਹੁਕਮ ਕਰਨਗੇ ਤੇ ਮੈਂ ਰੱਖਣ ਲਈ ਹਾਜ਼ਰ ਹੋ ਸਕਦਾ। ਉਹ ਮੈਂ ਆਪਣੀ ਅਰਜ਼ੀ ਅੱਜ ਦਾਖਲ ਕਰਾਈ ਹੈ ਔਰ ਇਹ ਮੇਰਾ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਹੱਕ ਵੀ ਹੈ ਆਪਣੀ ਫਰਿਆਦ ਰੱਖਣਾ। ਬਾਕੀ ਸਿੰਘ ਸਾਹਿਬਾਨ ਨੇ ਇਹਦੇ ਉੱਤੇ ਵਿਚਾਰ ਕਰਨੀ ਹੈ ਕਿ ਕੀ ਮੇਰੀ ਅਰਜ਼ੀ ਜਾਂ ਮੇਰੀ ਬੇਨਤੀ ਉਹਨੂੰ ਉਹ ਕਿਸ ਰੂਪ 'ਚ ਪ੍ਰਵਾਨ ਕਰਦੇ ਨੇ। ਪਰ ਇਹ ਸਤਿਗੁਰਾਂ ਦਾ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਦਰ ਜਿਹੜਾ ਹੈ, ਇੱਥੇ ਜਿਹੜਾ ਵੀ ਸਿੱਖ ਝੋਲੀ ਅੱਡ ਕੇ ਆਇਆ, ਨਿਮਰਤਾ ਦੇ ਨਾਲ ਆਇਆ, ਤੇ ਉਹਦੀ ਜਿਹੜੀ ਹੈ ਝੋਲੀ ਭਰੀ ਗਈ ਹੈ, ਉਹਦੀ ਜਿਹੜੀ ਅਰਜ਼ ਹੈ, ਉਹਦੀ ਜਿਹੜੀ ਗੁਜ਼ਾਰਿਸ਼ ਹੈ, ਉਹ ਮਨਜ਼ੂਰ ਕੀਤੀ।
ਤੁਹਾਡੀ ਜਿਹੜੀ ਮੁਲਾਕਾਤ ਗੜਵੈਚ ਸਾਹਿਬ ਨਾਲ ਹੋਈ?
ਨਹੀਂ, ਮੈਂ ਜਥੇਦਾਰ ਸਾਹਿਬ ਨੂੰ ਨਾ ਮੈਨੂੰ ਪਤਾ ਸੀ ਅੱਜ ਇੱਥੇ ਨੇ ਤੇ ਨਾ ਮੈਂ ਉਹਨਾਂ ਨੂੰ ਮਿਲਿਆ। ਮੈਂ ਸਿਰਫ ਸਕੱਤਰਤ ਦੇ ਵਿੱਚ ਆਪਣੀ ਅਰਜ਼ੀ ਜਿਹੜੀ ਹੈ, ਜਿਹੜੇ ਸਕੱਤਰਤ ਇੰਚਾਰਜ ਨੇ ਭਾਈ ਬਗੀਚਾ ਸਿੰਘ ਜੀ, ਉਹਨਾਂ ਕੋਲੇ ਜਿਹੜੀ ਆਪਣੀ ਉਹ ਰਿਸੀਟ ਕਰਵਾਈ ਔਰ ਪਤਾ ਲੱਗਾ ਕਿ ਸਿੰਘ ਸਾਹਿਬ ਵੀ ਅੰਦਰ ਮੌਜੂਦ ਨੇ, ਉਹ ਸੰਗਤ ਨੂੰ ਮਿਲ ਰਹੇ ਨੇ। ਪਰ ਕਿਉਂਕਿ ਨਾ ਮੇਰੇ ਵਾਸਤੇ ਮੁਨਾਸਬ ਹੈ ਕਿ ਮੈਂ ਉਹਨਾਂ ਨੂੰ ਅਜੇ ਇਸ ਮੁਤੱਲਕ ਜਿਹੜਾ ਆ ਮਿਲ ਕੇ ਕਹਾਂ, ਮੈਂ ਉਹਨਾਂ ਦੇ ਦਫ਼ਤਰ ਦੇ ਵਿੱਚ ਉਹਨਾਂ ਨੂੰ ਇੱਕ ਸੰਬੋਧਨ ਕਰਦਿਆਂ ਹੋਇਆਂ ਜਿਹੜੀ ਅਰਜ਼ੀ ਹੈ ਉਹ ਮੈਂ ਦੇ ਦਿੱਤੀ। ਉਹ ਕੁਦਰਤੀ ਹੈ ਕਿ ਉਹਨਾਂ ਕੋਲ ਪਹੁੰਚ ਜਾਏਗੀ।
ਆਧਾਰ ਕੀ ਤੁਸੀਂ ਦੱਸਿਆ ਆਪਣੀ ਅਰਜ਼ੀ 'ਚ ਇਸ ਫੈਸਲੇ ਨੂੰ ਪੁਨਰ ਵਿਚਾਰ ਕਰਨ ਦਾ?
ਇਹ ਤੇ ਦੇਖੋ, ਮੈਂ ਤਾਂ ਮੋਟੀ ਜਿਹੀ ਗੱਲ ਦੱਸਤੀ ਕਿ ਮੈਂ ਕੋਸ਼ਿਸ਼ ਕੀਤੀ ਜ਼ਿੰਦਗੀ ਵਿੱਚ ਕਿ ਕਦੇ ਵੀ ਮੈਂ ਮਰਿਆਦਾ ਦੀ, ਗੁਰਮਤਿ ਦੀ ਉਲੰਘਣਾ ਨਾ, ਨਾ ਮੈਂ ਕਦੇ ਕੋਈ ਧਾਰਮਿਕ ਅਵਗਿਆ ਕੀਤੀ ਹੈ ਤੇ ਨਾ ਮੈਂ ਕਦੇ ਕਿਸੇ ਕੌਮੀ ਸਨਮਾਨ ਨੂੰ ਠੇਸ ਪਹੁੰਚਾਈ। ਔਰ ਕਿਸੇ ਸਿੱਖ ਨੂੰ ਜੇ ਇੱਥੋਂ ਕਿਸੇ ਵੀ ਰੂਪ 'ਚ ਤਨਖਾਹ ਲਾਈ ਜਾਂਦੀ ਹੈ ਤੇ ਉਹਦੇ ਕੋਲੋਂ ਜੇ ਧਾਰਮਿਕ ਅਵਗਿਆ ਹੋ ਜਾਂ ਉਹਨੇ ਕੋਈ ਅਵਗਿਆ ਹੋ ਜਾਂ ਉਹਨੇ ਕੋਈ ਕੌਮੀ ਸਨਮਾਨ ਨੂੰ, ਮਰਿਆਦਾ ਨੂੰ ਠੇਸ ਪਹੁੰਚਾਈ ਹੋਵੇ, ਫਿਰ ਲਾਈ ਜਾਂਦੀ ਹੈ। ਤੇ ਪਰ ਫਿਰ ਵੀ ਮੈਂ ਕਈਆਂ ਗੱਲਾਂ 'ਚ ਮਨੁੱਖ ਅਣਜਾਣ ਹੁੰਦਾ ਹੈ ਤੇ ਜੇ ਕਿਤੇ ਜਾਣੇ ਅਣਜਾਣੇ ਦੇ ਵਿੱਚ ਕੋਈ ਗਲਤੀ ਵੀ ਹੋ ਗਈ ਹੋਵੇ ਤੇ ਗੁਰੂ ਪੰਥ ਬਖਸ਼ਿੰਦਾ ਹੈ, ਬਾਕੀ ਸਤਿਗੁਰੂ ਜਾਣੀ ਜਾਣ ਨੇ, ਉਹ ਸਭ ਸੱਚ ਜਾਣਦੇ।
ਵਲਟੋਹਾ ਸਾਹਿਬ, ਤੁਸੀਂ ਕਿਹਾ ਕਿ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਇਹੋ ਜਿਹਾ ਵੱਡਾ ਫੈਸਲਾ, ਸਖਤ ਫੈਸਲਾ ਕਦੇ ਦੇਖਣ ਸੁਣਨ ਨੂੰ ਇਤਿਹਾਸ 'ਚ ਮਿਲਿਆ ਨਹੀਂ ਕਿ ਪਾਰਟੀ ਤੋਂ 10 ਸਾਲ ਕੱਢਣ ਦਾ ਦੇ ਦਿੱਤਾ ਗਿਆ ਹੈ।
ਚਲੋ, ਮੈਂ ਅੱਜ ਇਹਦੇ ਉੱਤੇ ਕੋਈ ਕਮੈਂਟ ਨਹੀਂ ਕਰੂੰਗਾ ਕਿਉਂਕਿ ਅੱਜ ਦਾ ਇਹ ਵਿਸ਼ਾ ਨਹੀਂ, ਅੱਜ ਮੈਂ ਕੇਵਲ ਤੇ ਕੇਵਲ ਅਪੀਲ ਕਰਨ ਵਾਸਤੇ ਹਾਂ।
ਕੀ ਆਸ ਉਮੀਦ ਹੈ ਜੀ?
ਵਲਟੋਹਾ ਸਾਹਿਬ, ਤੁਸੀਂ ਕਿਹਾ ਕਿ ਮੇਰਾ ਫੈਸਲਾ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਮੇਰਾ ਪੱਤਰ ਤੇ ਵਿਚਾਰ ਕੀਤੀ ਜਾਵੇ। ਜਿਹੜਾ ਤੁਹਾਡੇ ਬਾਰੇ ਫੈਸਲਾ ਲਿਆ ਗਿਆ ਸੀ, ਗੁਰਮਤਿ ਦੀ ਰੋਸ਼ਨੀ 'ਚ ਨਹੀਂ ਸੀ?
ਤੇ ਗੁਰਮਤਿ ਜੀ ਕਰ ਰਿਹਾ ਮੈਂ, ਜੇ ਗੁਰਮਤਿ ਦੇ ਅਨੁਸਾਰ ਮੇਰੀ ਬੇਨਤੀ ਹੋਗੀ, ਪ੍ਰਵਾਨ ਕਰ ਲੈਣਗੇ। ਤੈਨੂੰ ਕਾਹਨੂੰ ਅੱਗ ਲੱਗੀ ਯਾਰ?
ਨਹੀਂ ਨਹੀਂ, ਮੈਨੂੰ ਕੋਈ
ਤੈਨੂੰ ਅੱਗ ਲੱਗਦੀ ਜਾਂਦੀ ਹੈ। ਚੱਲ ਕੋਈ ਨਹੀਂ।
ਚਲੋ ਤੁਸੀਂ ਆਏ।
ਪਾਣੀ ਪੂਣੀ ਪੀਆਗਾ ਠੰਡਾ।